ਹਾਂਜੀ, ਕੀ ਨਾਂ ਜੀ?
ਜਗਰਾਜ ਸਿੰਘ ਜੀ।
ਕਿਹੜਾ ਪਿੰਡ ਆਪਣਾ?
ਰਾਮਪੁਰ ਭੂਤਵਿੰਡ।
ਕੀ ਗੱਲਬਾਤ ਹੋਈ ਹੈ?
ਵੀਰ ਜੀ, ਮੈਂ ਸ਼ਹਿਰੋਂ ਆਉਣ ਡਿਆ ਆਪਣੇ ਦਫ਼ਤਰ ਤੋਂ। ਮੈਂ ਆਪਣੇ ਗੱਡੀ ਤੇ ਆ ਰਿਹਾ, ਢੋਟੇ ਤੋਂ ਅੱਗੇ ਆ ਕੇ ਮੈਨੂੰ ਦੋ ਮੋਟਰਸਾਈਕਲ ਮੇਰੇ ਅੱਗੇ ਪਿੱਛੇ ਕ੍ਰਾਸ ਹੋਏ ਆ। ਜਦੋਂ ਉਹਨਾਂ ਬਰਾਬਰ ਤੇ ਮੋਟਰਸਾਈਕਲ ਕੀਤਾ, ਮੈਨੂੰ ਸ਼ੱਕ ਹੋਇਆ ਕੋਈ ਵਾਰਦਾਤ ਹੀ। ਉਹਨਾਂ ਜੋ ਰਿਵਾਲਵਰ ਕੱਢਿਆ, ਮੈਂ ਗੱਡੀ ਭਜਾ ਲਈ ਆ। ਉਹਨਾਂ ਮੇਰੀ ਗੱਡੀ ਦੇ ਪਿੱਛੋਂ ਫਾਇਰਿੰਗ ਕੀਤੀ ਆ। ਮੈਂ 28 ਤਰੀਕ ਦੀ, 28 ਦਸੰਬਰ ਦੀ ਦਰਖਾਸਤ ਦਿੱਤੀ ਆ ਥਾਣੇ ਵੈਰੋਵਾਲ ਦੇ ਵਿੱਚ। ਇਹਨਾਂ ਮੈਨੂੰ ਫੋਨ ਤੇ ਪਹਿਲਾਂ ਧਮਕੀਆਂ ਦਵਾਉਂਦੇ ਰਹੇ ਆ, ਤੈਨੂੰ ਮਾਰ ਦੇਣਾ ਅਸੀਂ, ਇੱਦਾਂ ਕਰ ਦੇਣਾ। ਇਹਨਾਂ ਦਾ ਸਾਡਾ ਕੋਈ ਪੈਸਿਆਂ ਦਾ ਲੈਣ ਦੇਣ ਚੱਲਦਾ ਸੀ, ਜਿਹੜੀ ਮੈਂ SSP ਦੇ ਆਫਿਸ ਜੋਗਿੰਦਰ ਸਿੰਘ ਕੋਲ ਚੱਲਦੀ ਪਈ ਦਰਖਾਸਤ ਸਾਡੀ, ਉਹਨਾਂ ਦੇ ਸੰਬੰਧ 'ਚ ਮੈਂ ਸਭ ਕੁਝ ਡਾਕੂਮੈਂਟ ਪੇਸ਼ ਕੀਤੇ ਆ। ਅੱਜ ਇਹਨਾਂ ਨੇ ਮੇਰੇ 'ਤੇ ਵਾਰਦਾਤ ਕਰਾਤੀ ਆ। ਪੁਲਿਸ ਨੂੰ ਅਸੀਂ ਬੜੇ ਦਿਨਾਂ ਦੀ ਦਰਖਾਸਤ ਦਿੱਤੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੀ ਕੰਮ ਕਾਰ ਕੀ ਕਰਦੇ ਤੁਸੀਂ?
ਮੇਰਾ ਵੀਰ ਜੀ ਇਮੀਗ੍ਰੇਸ਼ਨ ਦਾ ਕੰਮ ਆ ਅੰਮ੍ਰਿਤਸਰ ਰਣਜੀਤ ਐਵੀਨਿਊ ਦੇ ਵਿੱਚ। ਮੈਂ ਵੀਰ ਜੀ ਚਾਹੁੰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ। ਇੱਦਾਂ ਅਸੀਂ ਕੰਮਕਾਰ ਵਾਲੇ ਬੰਦੇ ਆ, ਰਸਤੇ ਦੇ ਵਿੱਚ ਸਾਨੂੰ ਕੋਈ ਵੀ ਗੋਲੀਆਂ ਸਾਨੂੰ ਖਤਰਾ ਵਾ। ਇਹਨਾਂ ਦੇ
ਪੈਸਿਆਂ ਦਾ ਕਾਹਦਾ ਲੈਣ ਦੇਣ ਤੁਹਾਡਾ ਉਹਨਾਂ ਨਾਲ?
ਸਾਲ 2 ਸਾਲ ਪਹਿਲਾਂ ਇਹਦਾ ਬੇਟਾ ਮੈਂ ਬਾਹਰ ਭੇਜਿਆ ਸੀ। ਉਹ ਇਹ ਆਂਦੇ ਆ ਕਿ ਤੁਸੀਂ ਉਹਨਾਂ ਦੀ ਫੀਸ ਕਢਵਾ ਲਈ, ਬੇਟਾ ਜਾ ਕੇ ਕੈਨੇਡਾ ਦੇ ਵਿੱਚ ਪੜ੍ਹਨ ਡਿਆ। ਮੈਂ ਸਭ ਆਪਣੇ ਡਾਕੂਮੈਂਟ ਇਹਨਾਂ ਨੂੰ ਪੇਸ਼ ਕੀਤੇ ਆ।
ਹਾਂਜੀ, ਕੀ ਨਾਂ ਜੀ?
ਜਗਰਾਜ ਸਿੰਘ ਜੀ।
ਕਿਹੜਾ ਪਿੰਡ ਆਪਣਾ?
ਰਾਮਪੁਰ ਭੂਤਵਿੰਡ।
ਕੀ ਗੱਲਬਾਤ ਹੋਈ ਹੈ?
ਵੀਰ ਜੀ, ਮੈਂ ਸ਼ਹਿਰੋਂ ਆਉਣ ਡਿਆ ਆਪਣੇ ਦਫ਼ਤਰ ਤੋਂ। ਮੈਂ ਆਪਣੇ ਗੱਡੀ ਤੇ ਆ ਰਿਹਾ, ਢੋਟੇ ਤੋਂ ਅੱਗੇ ਆ ਕੇ ਮੈਨੂੰ ਦੋ ਮੋਟਰਸਾਈਕਲ ਮੇਰੇ ਅੱਗੇ ਪਿੱਛੇ ਕ੍ਰਾਸ ਹੋਏ ਆ। ਜਦੋਂ ਉਹਨਾਂ ਬਰਾਬਰ ਤੇ ਮੋਟਰਸਾਈਕਲ ਕੀਤਾ, ਮੈਨੂੰ ਸ਼ੱਕ ਹੋਇਆ ਕੋਈ ਵਾਰਦਾਤ ਹੀ। ਉਹਨਾਂ ਜੋ ਰਿਵਾਲਵਰ ਕੱਢਿਆ, ਮੈਂ ਗੱਡੀ ਭਜਾ ਲਈ ਆ। ਉਹਨਾਂ ਮੇਰੀ ਗੱਡੀ ਦੇ ਪਿੱਛੋਂ ਫਾਇਰਿੰਗ ਕੀਤੀ ਆ। ਮੈਂ 28 ਤਰੀਕ ਦੀ, 28 ਦਸੰਬਰ ਦੀ ਦਰਖਾਸਤ ਦਿੱਤੀ ਆ ਥਾਣੇ ਵੈਰੋਵਾਲ ਦੇ ਵਿੱਚ। ਇਹਨਾਂ ਮੈਨੂੰ ਫੋਨ ਤੇ ਪਹਿਲਾਂ ਧਮਕੀਆਂ ਦਵਾਉਂਦੇ ਰਹੇ ਆ, ਤੈਨੂੰ ਮਾਰ ਦੇਣਾ ਅਸੀਂ, ਇੱਦਾਂ ਕਰ ਦੇਣਾ। ਇਹਨਾਂ ਦਾ ਸਾਡਾ ਕੋਈ ਪੈਸਿਆਂ ਦਾ ਲੈਣ ਦੇਣ ਚੱਲਦਾ ਸੀ, ਜਿਹੜੀ ਮੈਂ SSP ਦੇ ਆਫਿਸ ਜੋਗਿੰਦਰ ਸਿੰਘ ਕੋਲ ਚੱਲਦੀ ਪਈ ਦਰਖਾਸਤ ਸਾਡੀ, ਉਹਨਾਂ ਦੇ ਸੰਬੰਧ 'ਚ ਮੈਂ ਸਭ ਕੁਝ ਡਾਕੂਮੈਂਟ ਪੇਸ਼ ਕੀਤੇ ਆ। ਅੱਜ ਇਹਨਾਂ ਨੇ ਮੇਰੇ 'ਤੇ ਵਾਰਦਾਤ ਕਰਾਤੀ ਆ। ਪੁਲਿਸ ਨੂੰ ਅਸੀਂ ਬੜੇ ਦਿਨਾਂ ਦੀ ਦਰਖਾਸਤ ਦਿੱਤੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੀ ਕੰਮ ਕਾਰ ਕੀ ਕਰਦੇ ਤੁਸੀਂ?
ਮੇਰਾ ਵੀਰ ਜੀ ਇਮੀਗ੍ਰੇਸ਼ਨ ਦਾ ਕੰਮ ਆ ਅੰਮ੍ਰਿਤਸਰ ਰਣਜੀਤ ਐਵੀਨਿਊ ਦੇ ਵਿੱਚ। ਮੈਂ ਵੀਰ ਜੀ ਚਾਹੁੰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ। ਇੱਦਾਂ ਅਸੀਂ ਕੰਮਕਾਰ ਵਾਲੇ ਬੰਦੇ ਆ, ਰਸਤੇ ਦੇ ਵਿੱਚ ਸਾਨੂੰ ਕੋਈ ਵੀ ਗੋਲੀਆਂ ਸਾਨੂੰ ਖਤਰਾ ਵਾ। ਇਹਨਾਂ ਦੇ
ਪੈਸਿਆਂ ਦਾ ਕਾਹਦਾ ਲੈਣ ਦੇਣ ਤੁਹਾਡਾ ਉਹਨਾਂ ਨਾਲ?
ਸਾਲ 2 ਸਾਲ ਪਹਿਲਾਂ ਇਹਦਾ ਬੇਟਾ ਮੈਂ ਬਾਹਰ ਭੇਜਿਆ ਸੀ। ਉਹ ਇਹ ਆਂਦੇ ਆ ਕਿ ਤੁਸੀਂ ਉਹਨਾਂ ਦੀ ਫੀਸ ਕਢਵਾ ਲਈ, ਬੇਟਾ ਜਾ ਕੇ ਕੈਨੇਡਾ ਦੇ ਵਿੱਚ ਪੜ੍ਹਨ ਡਿਆ। ਮੈਂ ਸਭ ਆਪਣੇ ਡਾਕੂਮੈਂਟ ਇਹਨਾਂ ਨੂੰ ਪੇਸ਼ ਕੀਤੇ ਆ।
ਹਾਂਜੀ, ਕੀ ਨਾਂ ਜੇ?
ਜਗਰਾਜ ਸਿੰਘ ਜੀ।
ਤੇ ਕਿਹੜਾ ਪਿੰਡ ਆਪਣਾ?
ਰਾਮਪੁਰ ਭੂਤਵਿੰਡ।
ਕੀ ਗੱਲਬਾਤ ਹੋਈ ਹੈ?
ਵੀਰ ਜੀ, ਮੈਂ ਸ਼ਹਿਰੋਂ ਆਉਣ ਡਿਆ ਆਪਣੇ ਦਫ਼ਤਰ ਤੋਂ, ਮੈਂ ਆਪਣੇ ਗੱਡੀ ਤੇ ਆ ਰਿਹਾ, ਢੋਟੇ ਤੋਂ ਅੱਗੇ ਆ ਕੇ ਮੈਨੂੰ ਦੋ ਮੋਟਰਸਾਈਕਲ ਮੇਰੇ ਅੱਗੇ ਪਿੱਛੇ ਕ੍ਰਾਸ ਹੋਏ ਆ। ਜਦੋਂ ਉਹਨਾਂ ਬਰਾਬਰ ਤੇ ਮੋਟਰਸਾਈਕਲ ਕੀਤਾ, ਮੈਨੂੰ ਸ਼ੱਕ ਹੋਇਆ ਕੋਈ ਵਾਰਦਾਤ ਹੀ। ਉਹਨਾਂ ਜੋ ਰਿਵਾਲਵਰ ਕੱਢਿਆ, ਮੈਂ ਗੱਡੀ ਭਜਾ ਲਈ ਆ। ਉਹਨਾਂ ਮੇਰੀ ਗੱਡੀ ਦੇ ਪਿੱਛੋਂ ਫਾਇਰਿੰਗ ਕੀਤੀ ਆ। ਮੈਂ 28 ਤਰੀਕ ਦੀ, 28 ਦਸੰਬਰ ਦੀ ਦਰਖਾਸਤ ਦਿੱਤੀ ਆ ਥਾਣੇ ਵੈਰੋਵਾਲ ਦੇ ਵਿੱਚ। ਇਹਨਾਂ ਮੈਨੂੰ ਫੋਨ ਤੇ ਪਹਿਲਾਂ ਧਮਕੀਆਂ ਦਵਾਉਂਦੇ ਰਹੇ ਆ, ਤੈਨੂੰ ਮਾਰ ਦੇਣਾ ਅਸੀਂ, ਇੱਦਾਂ ਕਰ ਦੇਣਾ। ਇਹਨਾਂ ਦਾ ਸਾਡਾ ਕੋਈ ਪੈਸਿਆਂ ਦਾ ਲੈਣ ਦੇਣ ਚੱਲਦਾ ਸੀ, ਜਿਹੜੀ ਮੈਂ SSP ਦੇ ਆਫਿਸ ਜੋਗਿੰਦਰ ਸਿੰਘ ਕੋਲ ਚੱਲਦੀ ਪਈ ਦਰਖਾਸਤ ਸਾਡੀ, ਉਹਨਾਂ ਦੇ ਸੰਬੰਧ 'ਚ ਮੈਂ ਸਭ ਕੁਝ ਡਾਕੂਮੈਂਟ ਪੇਸ਼ ਕੀਤੇ ਆ। ਅੱਜ ਇਹਨਾਂ ਨੇ ਮੇਰੇ ਤੇ ਵਾਰਦਾਤ ਕਰਾਤੀ ਆ। ਪੁਲਿਸ ਨੂੰ ਅਸੀਂ ਬੜੇ ਦਿਨਾਂ ਦੀ ਦਰਖਾਸਤ ਦਿੱਤੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੀ ਕੰਮ ਕਾਰ ਕੀ ਕਰਦੇ ਤੁਸੀਂ?
ਮੇਰਾ ਵੀਰ ਜੀ ਇਮੀਗ੍ਰੇਸ਼ਨ ਦਾ ਕੰਮ ਆ ਅੰਮ੍ਰਿਤਸਰ ਰਣਜੀਤ ਐਵੀਨਿਊ ਦੇ ਵਿੱਚ। ਮੈਂ ਵੀਰ ਜੀ ਚਾਹੁੰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ। ਇੱਦਾਂ ਹੀ ਕੰਮਕਾਰ ਵਾਲੇ ਬੰਦੇ ਆ, ਰਸਤੇ ਦੇ ਵਿੱਚ ਸਾਨੂੰ ਕੋਈ ਵੀ ਗੋਲੀਆਂ ਸਾਨੂੰ ਖਤਰਾ ਵਾ। ਇਹਨਾਂ ਦੇ
ਪੈਸਿਆਂ ਦਾ ਕਾਹਦਾ ਲੈਣ ਦੇਣ ਤੁਹਾਡਾ ਉਹਨਾਂ ਨਾਲ?
ਸਾਲ 2 ਸਾਲ ਪਹਿਲਾਂ ਇਹਦਾ ਬੇਟਾ ਮੈਂ ਬਾਹਰ ਭੇਜਿਆ ਸੀ। ਉਹ ਇਹ ਆਂਦੇ ਆ ਕਿ ਤੁਸੀਂ ਉਹਨਾਂ ਦੀ ਫੀਸ ਕਢਵਾ ਲਈ, ਬੇਟਾ ਜਾ ਕੇ ਕੈਨੇਡਾ ਦੇ ਵਿੱਚ ਪੜ੍ਹਨ ਡਿਆ। ਮੈਂ ਸਭ ਆਪਣੇ ਡਾਕੂਮੈਂਟ ਇਹਨਾਂ ਨੂੰ ਪੇਸ਼ ਕੀਤੇ ਆ।